ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਬਹੁਤ ਕੰਮ ਦੀ ਹੈ ਤੇ ਇਹ ਮਨਾਲੀ ਰੋਡ ਹੈ ਤੇ ਸਾਡੇ ਆਪਣੇ ਜਿਹੜੇ ਲੋਕਾਂ ਆਪਾਂ ਅਫਵਾਹਾਂ ਬਹੁਤ ਉਡਾਉਂਦੇ ਆ ਜੀ, ਫ- ਫਲਾਣੇ ਥਾਂ ਲੜਾਈ ਹੋ ਗਈ, ਹਿਮਾਚਲੀ ਲੜਾਈ ਹੋ ਗਈ, ਫਲਾਣੀ ਹੋ ਗਈ, ਰਸਤੇ ਖਰਾਬ ਨੇ, ਮੀਂਹ ਪੈ ਰਹੇ ਨੇ। ਤਾਂ ਅਸੀਂ ਜਾ ਕੇ ਆਏ ਸੀ ਤੇ ਰਸਤੇ ਬਹੁਤ ਖੁੱਲੇ ਨੇ ਮਨਾਲੀ ਦੇ, ਬਹੁਤ ਘੱਟ ਟਾਈਮ ਲੱਗਦਾ ਹੈ ਤੇ ਰਸਤੇ ਦੇਖੋ ਤੁਸੀਂ ਕਿੰਨੇ ਵਧੀਆ ਨੇਗੇ, ਧੁੱਪ ਨਿਕਲੀ ਹੋਈ ਹੈ, ਕੋਈ ਐਸੀ ਗੱਲ ਨਹੀਂ ਹੈਗੀ ਦੋਸਤੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਾ ਸਕਦੇ ਹੋ ਘੁੰਮਣ, ਜੁਲਾਈ ਅੱਜ ਸੋਲਾਂ ਜੁਲਾਈ ਹੈ, ਘੁੰਮਣ ਗਏ ਸੀਗੇ ਦਸ ਦਿਨ ਪਹਿਲਾਂ, ਕੋਈ ਚੱਕਰ ਨਹੀਂ, ਉਵੇਂ ਸਾਰਾ ਕੁਝ ਹੈ, ਠੰਡਾ ਮੌਸਮ ਹੈ, ਰਸਤੇ ਦੇਖੋ ਪੂਰੇ ਸਾਫ਼ ਨੇ। ਇਹ ਮਨਾਲੀ ਹੈ, ਦੇਖੋ ਅਸੀਂ ਮਨਾਲੀ ਪਹੁੰਚ ਗਏ ਸੀ, ਰਸਤੇ ਦੇਖੋ ਪੂਰੇ ਐਨ ਸਾਫ਼ ਨੇਗੇ। ਆਪਾਂ ਲੋਕ ਅਫਵਾਹ ਉਡਾ ਦਿੰਦੇ ਮੀਂਹ ਪੈ ਰਹੇ ਨੇ, ਫਲਾਣਾ ਹੋ ਰਿਹਾ ਹਨਾ, ਐਵੇਂ ਦੀ ਕੋਈ ਗੱਲ ਨਹੀਂ, ਕੋਈ ਲੜਾਈਆਂ ਨਹੀਂ ਹੋ ਰਹੀਆਂ ਉੱਧਰ। ਜਿਹਨੇ ਵੀ ਘੁੰਮਣ ਕੇ ਆਉਣਾ ਮੇਰੇ ਵੀਰ ਭੈਣ ਨੇ ਜ਼ਰੂਰ ਜਾ ਸਕਦਾ। ਪੋਜ਼ਿਟਿਵਿਟੀ ਫੈਲਾਓ, ਸੱਚ ਦੱਸੋ। ਇਹ ਦੇਖੋ, ਇਹ ਜਿਹੜਾ ਆਪਣਾ ਉੱਤੇ ਮਨਾਲੀ ਤੋਂ ਵੀ ਅਗਲਾ ਰਸਤਾ ਸੋਲਾਂਗ, ਇਹ ਸੋਲਾਂਗ ਵੈਲੀ ਦਾ ਰੋਡ ਹੈ, ਰੋਹਤਾਂਗ ਦਾ ਅੱਗੇ ਜਾਣਾ ਲੇਹ ਲਦਾਖ ਰੋਡ ਹੈ ਹਨਾ। ਤੇ ਸਾਫ਼ ਰਸਤੇ ਨੇਗੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਘੁੰਮਣ ਜਾਓ ਯਾਰ ਛੁੱਟੀਆਂ ਦੇ ਵਿੱਚ ਮਹਿੰਗਾ ਹੁੰਦਾ ਕੰਮ, ਹੁਣ ਆਫ ਸੀਜ਼ਨ ਹੈਗਾ, ਹੁਣ ਆ ਚਾਰ ਹਜ਼ਾਰ ਵਾਲਾ ਕਮਰਾ ਪੰਦਰਾਂ ਪੰਦਰਾਂ ਸੌ ਦਾ ਮਿਲ ਜਾਂਦਾ, ਹਰ ਇੱਕ ਚੀਜ਼ ਸਸਤੀ ਹੈ ਦੋਸਤੋ। ਤੇ ਆਪਾਂ ਵੀਡੀਓ ਤਾਂ ਹੀ ਇਹ ਛੋਟੀ ਜਿਹੀ ਬਣਾਈ ਹੈ, ਰਸਤੇ ਬਹੁਤ ਵੱਡੇ ਵੱਡੇ ਬਣਾਤੇ ਹੈ, ਹਾਈਵੇ ਬਣ ਚੁੱਕੇ ਨੇ, ਪਹਿਲਾਂ ਵਾਲਾ ਕੰਮ ਨਹੀਂ ਰਿਹਾ ਮਨਾਲੀ ਦਾ ਵੀ ਘੁੰਮਣ ਘੇਰੀਆਂ ਹੀ ਜਾਣਗੀਆਂ, ਕੁਝ ਵੀ ਨਹੀਂ ਆਉਂਦਾ ਇਹੋ ਜਿਹਾ। ਬਹੁਤ ਵਧੀਆ ਰਸਤੇ ਦੇ ਵਿੱਚ ਰੌਣਕ, ਮੌਸਮ ਦੇਖੋ ਬਹੁਤ ਘੈਂਟ ਹੈਗਾ, ਜ਼ਰੂਰ ਜਾ ਕੇ ਆਓ। ਜਿੱਥੇ ਤੁਹਾਡੀ ਗੱਡੀ ਅੱਠ ਹਜ਼ਾਰ ਦਾ ਤੇਲ ਪੀਂਦੀ, ਸੱਤ ਹਜ਼ਾਰ ਦਾ, ਉੱਥੇ ਪੰਤਾਲੀ ਸੌ ਦਾ ਪੀਊਗੀ, ਇਹ ਗੱਲ ਦੀ ਗਰੰਟੀ ਹੈ। ਸੋ ਕਿਉਂਕਿ ਰਸਤੇ ਸੁਰੰਗਾਂ ਬਣ ਗਈਆਂ ਨੇ, ਬਹੁਤ ਸੋਹਣੇ ਰਸਤੇ ਬਣ ਗਏ। ਸ਼ਿਮਲੇ ਜਾਣ ਨਾਲੋਂ ਮਨਾਲੀ ਜਾਓ, ਬਹੁਤ ਵਧੀਆ ਰਸਤੇ ਨੇ। ਮੈਂ ਫੇਰ ਕਹੂੰਗਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਵੀਡੀਓ ਲਈ ਆਪਣੇ ਪੇਜ ਨੂੰ ਫੋਲੋ ਕਰ ਲਿਓ। ਇੱਕ ਚੰਗੀ ਦੱਸੋ ਯਾਰ, ਲੜਾਓ ਨਾ, ਲੜਾਉਣ ਲਈ ਤਾਂ ਮੰਤਰੀ ਸਰਕਾਰਾਂ ਬਹੁਤ ਕੁਝ ਕਰ ਰਹੀਆਂ ਨੇਗੀਆਂ। ਸੋ ਮੈਂ ਬੇਨਤੀ ਕਰਦਾ, ਦੇਖੋ ਇਹ ਸਾਰਾ ਜਿਹੜਾ ਸੋਲਾਂਗ ਵੈਲੀ ਰੋਹਤਾਂਗ ਗਏ ਹੋਵੋਗੇ, ਉੱਪਰ ਬਰਫ਼ ਤੇ ਜਾਣ ਵਾਲਾ ਰੋਡ ਹੈ, ਇਹ ਸਾਫ਼ ਰਸਤਾ ਹੈ। ਸਭ ਤੋਂ ਵਧੀਆ ਗੱਲ ਕੀ ਹੈ, ਜੁਲਾਈ ਅਗਸਤ ਜਾਂਦੀ, ਜੂਨ 'ਚ ਨਾ ਜਾਵੋ, ਜੂਨ ਦੇ ਵਿੱਚ ਸੀਜ਼ਨ ਹੁੰਦਾ, ਰਸ਼ ਹੁੰਦਾ, ਜੁਲਾਈ ਦੇ ਵਿੱਚ ਆਰਾਮ ਨਾਲ ਗੱਡੀ ਗਈ ਹੈ, ਦੇਖੋ ਜਮਾ ਵੀ ਰਸ਼ ਨਹੀਂ, ਇੱਕ ਵੀ ਜਾਮ ਨਹੀਂ ਟੱਕਰਿਆ, ਬਹੁਤ ਸਸ ਨਾਲੇ ਸਸਤਾ ਸਾਰਾ ਕੁਝ ਉੱਥੇ ਇਸ ਟਾਈਮ। ਜੂਨ ਦੇ ਵਿੱਚ ਰੇਟ ਹਿਮਾਚਲੀ ਬਹੁਤ ਚੱਕ ਦਿੰਦੇ ਨੇਗੇ, ਵੀਹ ਰੁਪਏ ਵਾਲੀ ਬੋਤਲ ਚਾਲੀ ਦੀ ਕਰ ਦਿੰਦੇ ਨੇ। ਸੋ ਇਹ ਵੀ ਚੀਜ਼ ਉਹਨਾਂ ਲਈ ਵੀ ਮਾੜੀ ਹੈ। ਬਾਕੀ ਰਹੀ ਗੱਲ ਲੜਾਈ ਦੀ, ਇਹੋ ਜਿਹਾ ਕੁਝ ਵੀ ਨਹੀਂ ਹੈਗਾ। ਹੋਰ ਪੇ ਵੀਡੀਓ ਲਈ ਪੇਜ ਫੋਲੋ।